ਹਾਕਮ ਜੋ ਕਿ ਸੋਹਣਾ ਸੁਨੱਖਾ ਗੱਭਰੂ ਸੀ, ਮਾਂ-ਬਾਪ ਦਾ ਲਾਡਲਾ। ਬਹੁਤ ਲਾਡ-ਪਿਆਰ ਨਾਲ ਪਾਲਿਆ ਹੋਇਆ ਸੀ ਉਸਨੂੰ, ਪਰ ਆਕੜ ਬਹੁਤ ਸੀ ਉਸ ਵਿੱਚ। ਚਲੋ ਉਮਰ ਦੇ ਹਿਸਾਬ ਨਾਲ ਵਿਆਹ ਹੋ ਗਿਆ, ਘਰਵਾਲੀ ਵੀ ਚੰਗੀ ਮਿਲ ਗਈ। ਕੁਝ ਸਮੇਂ ਬਾਅਦ ਪਤਾ ਲੱਗਾ ਕਿ ਘਰ ਨਵਾਂ ਜੀਅ ਆਉਣ ਵਾਲਾ ਹੈ। ਸਭ ਬਹੁਤ ਖੁਸ਼ ਸਨ, ਪਰ ਹਾਕਮ ਨੂੰ ਸੀ ਵੀ ਪੁੱਤ ਹੀ ਹੋਵੇ, ਧੀ ਹੋਵੇ, ਇਹ ਗਵਾਰਾ ਨਹੀਂ ਸੀ ਉਸਨੂੰ। ਇੱਕ ਦਿਨ ਉਹ ਆਪਣੀ ਘਰਵਾਲੀ ਨੂੰ ਸ਼ਹਿਰ ਜਾਂਚ ਲਈ ਲੈ ਗਿਆ। ਉਸਦੀ ਘਰਵਾਲੀ ਨੂੰ ਬਹੁਤ ਡਰ ਸੀ ਕਿਸੇ ਅਣਹੋਣੀ ਦਾ। ਫਿਰ ਉਹੀ ਹੋਇਆ ਜੋ ਡਰ ਸੀ, ਭਰੂਣ ਹੱਤਿਆ। ਫਿਰ ਇਹ ਸਿਲਸਿਲਾ ਕਈ ਸਾਲ ਚੱਲਦਾ ਰਿਹਾ, ਜਦੋਂ ਤੱਕ ਪੁੱਤ ਪੈਦਾ ਨਾ ਹੋਇਆ। ਚਲੋ ਸਮੇਂ ਦਾ ਚੱਕਰ ਚੱਲਿਆ, ਪੁੱਤ ਨਲਾਇਕ ਹੀ ਨਿਕਲਿਆ। ਫਿਰ ਉਸਦਾ ਵਿਆਹ ਕੀਤਾ ਗਿਆ, ਸਭ ਖੁਸ਼, ਪਰ ਇਹ ਖੁਸ਼ੀ ਜ਼ਿਆਦਾ ਸਮਾਂ ਨਹੀਂ ਰਹੀ। ਹਾਕਮ ਦੀ ਘਰਵਾਲੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਈ। ਹੁਣ ਕੋਈ ਵੀ ਹਾਕਮ ਦੀ ਪਰਵਾਹ ਨਾ ਕਰਦਾ, ਰੋਟੀ-ਪਾਣੀ ਵੀ ਨਾ ਜੁੜਦਾ ਵਕਤ ਸਿਰ। ਇੰਜ ਹੀ ਇੱਕ ਦਿਨ ਹਾਕਮ ਨੂੰ ਅਧਰੰਗ ਦਾ ਦੌਰਾ ਪੈ ਗਿਆ ਤੇ ਉਹ ਮੰਜੇ ਦੇ ਨਾਲ ਜੁੜ ਗਿਆ। ਇੱਕ ਸ਼ਾਮ ਉਹ ਭੁੱਖਣ-ਭਾਣਾ ਪਿਆ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ। ਉਸਨੂੰ ਲੱਗਾ ਕਿ ਚਾਰ-ਪੰਜ ਛੋਟੀਆਂ-ਛੋਟੀਆਂ ਬਾਲੜੀਆਂ ਹੱਥਾਂ ਵਿੱਚ ਰੋਟੀ-ਪਾਣੀ ਲੈ ਕੇ ਖੜ੍ਹੀਆਂ ਹਨ ਤੇ ਉਸਨੂੰ ਸਹਾਰਾ ਦੇ ਰਹੀਆਂ ਹਨ। ਇਹ ਅਹਿਸਾਸ ਨਾਲ ਉਹ ਤ੍ਰਿਪਕ ਗਿਆ ਤੇ ਭੁੱਬਾਂ ਮਾਰ-ਮਾਰ ਰੋ ਰਿਹਾ ਸੀ ਕਿ ਉਸਨੇ ਇਹ ਮਾਸੂਮ ਦੀ ਭਰੂਣ ਹੱਤਿਆ ਕੀਤੀ। ਰੱਬਾ ਮੈਨੂੰ ਮਾਫ਼ ਨਾ ਕਰੀਂ, ਮੈਂ ਮਾਫ਼ੀ ਦੇ ਵੀ ਕਾਬਲ ਨਹੀਂ ਹਾਂ।